ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਜਾਣਾਂਗੇ ਕਿ ਜਦੋਂ ਲੰਮੇ ਸਮੇਂ ਬਾਅਦ ਗੁਰੂ ਨਾਨਕ ਦੇਵ ਜੀ ਆਪਣੇ ਘਰ ਗਏ ਤਾਂ ਉਹਨਾਂ ਦੇ ਮਾਤਾ ਪਿਤਾ ਜੀ ਦਾ ਕੀ ਹਾਲ ਸੀ। ਤਾਂ ਆਓ ਆਪਾਂ ਸਾਖੀ ਸ਼ੁਰੂ ਕਰਦੇ ਹਾਂ। ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੇ ਮਾਤਾ ਪਿਤਾ ਦੀ ਚਾਹਤ ਤੇ ਘਰ ਵਾਪਸ ਆਉਂਦੇ ਹਨ, ਰਾਏ ਭੋਏ ਦੀ ਤਲਵੰਡੀ ਵਾਪਸ ਆਉਂਦੇ ਹਨ, ਕਿਉਂਕਿ ਮਾਤਾ ਤ੍ਰਿਪਤਾ ਜੀ ਦੀ ਚਾਹਤ ਸੀ ਕਿ ਉਹਨਾਂ ਨੇ ਬੜੇ ਸਮੇਂ ਤੋਂ ਆਪਣੇ ਪੁੱਤਰ ਦਾ ਚਿਹਰਾ ਨਹੀਂ ਦੇਖਿਆ ਸੀ, ਤਾਂ ਉਹ ਉਹਨਾਂ ਨੂੰ ਮਿਲਣਾ ਚਾਹੁੰਦੇ ਸਨ। ਤਾਂ ਉਹਨਾਂ ਨੇ ਬਹੁਤ ਅਰਦਾਸਾਂ ਅਤੇ ਬੇਨਤੀਆਂ ਕੀਤੀਆਂ। ਉਹਨਾਂ ਦੀ ਇੱਛਾ ਪੂਰੀ ਕਰਨ ਲਈ ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਵਾਪਸ ਰਾਏ ਭੋਏ ਦੀ ਤਲਵੰਡੀ ਆਏ ਤਾਂ 2 ਕਿਲੋਮੀਟਰ ਦੀ ਦੂਰੀ ਤੇ ਉੱਥੇ ਇੱਕ ਦਰਖਤ ਸੀ, ਜਿਸ ਦੀ ਛਾਂ ਹੇਠਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਬੈਠ ਗਏ ਹਨ। ਕਈ ਸਮੇਂ ਬਾਅਦ ਹੱਥ ਜੋੜ ਕੇ ਭਾਈ ਮਰਦਾਨਾ ਜੀ ਬੋਲੇ, ਮਹਾਰਾਜ, ਮੈਨੂੰ ਹੁਣ ਆਗਿਆ ਦੇਵੋ, ਮੈਂ ਆਪਣੇ ਪਰਿਵਾਰ ਦੀ ਖਬਰ ਲੈ ਆਵਾਂ। ਘਰ ਵਿੱਚ ਪੁੱਤਰ ਹਨ ਅਤੇ ਧੀ ਵੀ ਹੈ, ਕੀ ਪਤਾ ਤਾਂ ਲੱਗੇ ਕਿ ਉਹਨਾਂ ਦੀ ਉਮਰ ਕਿੰਨੀ ਕੁ ਹੋ ਗਈ ਹੈ। ਮੈਨੂੰ ਆਪਣੇ ਨਗਰ ਗਿਆਂ ਬਹੁਤ ਚਿਰ ਹੋ ਗਿਆ ਹੈ। ਮਹਾਰਾਜ ਜੀ, ਜਦੋਂ ਦੇ ਆਪਾਂ ਉਦਾਸੀਆਂ ਤੇ ਨਿਕਲੇ ਹਾਂ, ਉਦੋਂ ਦੇ ਆਪਾਂ ਵਾਪਸ ਹੀ ਨਹੀਂ ਆਏ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਭਾਈ ਮਰਦਾਨਾ ਜੀ, ਅਗਰ ਤੁਹਾਡੇ ਹੀ ਸੰਬੰਧੀ ਮਰਨ ਲੱਗ ਗਏ ਤਾਂ ਆਪਾਂ ਇਸ ਜੱਗ ਵਿੱਚ ਹੋਰ ਕੰਮ ਕੀ ਕਰਨੇ ਹਾਂ। ਸਾਡੇ ਹੁੰਦਿਆਂ ਚਿੰਤਾ ਨਾ ਕਰਿਆ ਕਰੋ, ਅੱਲਾ ਨੂੰ ਅਤੇ ਖੁਦਾ ਨੂੰ ਚੇਤੇ ਕਰਿਆ ਕਰੋ। ਐਡੇ ਵੱਡੇ ਵੱਡੇ ਕੰਮ ਉਹ ਵਾਹਿਗੁਰੂ ਪਰਮੇਸ਼ਰ ਕਰਦਾ ਹੈ ਅਤੇ ਤੁਹਾਡੇ ਪਰਿਵਾਰ ਨੂੰ ਵੀ ਉਹੀ ਪਾਲੇਗਾ। ਫਿਕਰ ਨਾ ਕਰਿਆ ਕਰੋ। ਅਗਰ ਤੁਹਾਡੇ ਮਨ ਵਿੱਚ ਕੋਈ ਇਹੋ ਜਿਹੀ ਗੱਲ ਹੈ ਅਤੇ ਤੁਸੀਂ ਪਰਿਵਾਰ ਨੂੰ ਮਿਲਣਾ ਚਾਹੁੰਦੇ ਹੋ, ਮੋਹ ਜਾਗਿਆ ਹੈ ਤਾਂ ਜਾਓ, ਪਰ ਵੇਖਿਓ ਕਿਤੇ ਮੋਹ ਵਿੱਚ ਫਸ ਕੇ ਕਿਤੇ ਦੇਰ ਨਾ ਕਰ ਦੇਣੀ, ਮੁੜ ਕੇ ਆ ਜਾਣਾ, ਆਪੇ ਹੋਰ ਵੀ ਅੱਗੇ ਜਾਣਾ ਹੈ। ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਬਚਨ ਸੁਣੇ, ਪਰ ਉਹਨਾਂ ਨੇ ਆਖਿਆ ਕਿ ਹੇ ਪਰਮੇਸ਼ਵਰ, ਮੈਂ ਘਰ ਕੀ ਲੈ ਕੇ ਜਾਵਾਂ? ਬਹੁਤ ਸਾਲ ਹੋ ਗਏ ਹੈ ਮੈਂ ਘਰ ਤੋਂ ਬਾਹਰ ਹੀ ਬਿਤਾ ਦਿੱਤੇ ਹੈ, ਤਾਂ ਖਾਲੀ ਹੱਥ ਜਾ ਕੇ ਹੁਣ ਕੀ ਦੇਵਾਂਗਾ? ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਅਸੀਂ ਵੀ ਤੁਹਾਨੂੰ ਖਾਲੀ ਹੱਥ ਨਹੀਂ ਜਾਣ ਦੇਵਾਂਗੇ, ਇੱਕ ਰੋੜਾਂ ਦੀ ਮੁੱਠ ਉਠਾਓ। ਮਹਾਰਾਜ ਜੀ ਨੇ ਕਿਹਾ ਕਿ ਉਹ ਸਾਹਮਣੇ ਪਏ ਰੋੜੇ ਚੱਕ ਲਓ ਅਤੇ ਇਹਨਾਂ ਨੂੰ ਪੱਲੇ ਬੰਨ੍ਹ ਕੇ ਸਾਰੇ ਸੰਸੇ ਮਿਟਾ ਲਵੋ। ਘਰ ਜਾ ਕੇ ਇਸ ਨੂੰ ਖੋਲ੍ਹ ਲੈਣਾ ਅਤੇ ਇਸ ਦੇ ਵਿੱਚੋਂ ਉਹ ਕੁਝ ਨਿਕਲੇਗਾ ਜੋ ਤੁਹਾਡੇ ਮਨ ਦੀ ਇੱਛਾ ਹੋਵੇਗੀ, ਜੋ ਤੁਹਾਡੇ ਪਰਿਵਾਰ ਦੀ ਲੋੜ ਹੋਵੇਗੀ। ਅਤੇ ਭਾਈ ਮਰਦਾਨਾ ਜੀ ਨੇ ਸੱਚ ਬਚਨ ਕਿਹਾ।
ਅਤੇ ਇੱਕ ਮੁੱਠ ਰੋੜੇ ਦੀ ਉਠਾ ਕੇ ਆਪਣੇ ਚਾਦਰ ਨਾਲ ਬੰਨ੍ਹ ਕੇ ਅਤੇ ਖੁਸ਼ ਹੋ ਕੇ ਕਿ ਬਾਬਾ ਨਾਨਕ ਜੀ ਨੇ ਮੈਨੂੰ ਬਹੁਤ ਵੱਡੀ ਦਾਤ ਦਿੱਤੀ ਹੈ, ਅਤੇ ਆਪਣੇ ਘਰ ਵੱਲ ਚੱਲ ਪਏ। ਜਾ ਕੇ ਆਪਣੇ ਪਰਿਵਾਰ ਨੂੰ ਮਿਲੇ। ਉਹਨਾਂ ਦੇ ਬੱਚਿਆਂ ਨੂੰ ਸੀ ਕਿ ਅੱਬੂ ਜਾਨ ਸਾਡੇ ਵਾਸਤੇ ਕੀ ਲੈ ਕੇ ਆਏ ਹਨ। ਅਤੇ ਬਹੁਤ ਸਾਲਾਂ ਬਾਅਦ ਭਾਈ ਮਰਦਾਨਾ ਜੀ ਘਰ ਆਏ ਹਨ, ਤਾਂ ਬੱਚਿਆਂ ਨੇ ਸੋਚਿਆ, ਪਤਾ ਨਹੀਂ ਸਾਡੇ ਵਾਸਤੇ ਕੀ ਲੈ ਕੇ ਆਏ ਹੋਏ ਨੇ। ਜਦੋਂ ਭਾਈ ਮਰਦਾਨਾ ਜੀ ਨੇ ਚਾਦਰ ਦੇ ਪੱਲੇ ਨਾਲ ਗੰਢ ਬੰਨ੍ਹੀ, ਖੋਲ੍ਹੀ ਤਾਂ ਸਾਰਾ ਸੋਨਾ ਹੀ ਸੋਨਾ ਦਿਖਿਆ। ਸਾਰਾ ਪਰਿਵਾਰ ਦੇਖ ਕੇ ਹੈਰਾਨ ਹੋ ਗਿਆ। ਸਾਰੇ ਪਿੰਡ ਦੇ ਲੋਕ ਵੀ ਗੱਲਾਂ ਕਰਨ ਲੱਗ ਗਏ ਕਿ ਪਹਿਲਾਂ ਇਸ ਦਾ ਨਾਮ ਮਰਜਾਣਾ ਹੁੰਦਾ ਸੀ ਤੇ ਇਸ ਦੇ ਬਾਬੇ ਨੇ ਇਸ ਦਾ ਨਾਮ ਮਰਦਾਨਾ ਰੱਖਿਆ। ਇਹ ਹੁਣ ਬਹੁਤ ਸਮੇਂ ਬਾਅਦ ਬਾਹਰੋਂ ਹੋ ਕੇ ਆਇਆ ਹੈ। ਤਾਂ ਇਹ ਗੱਲ ਸੁਣ ਕੇ ਸਾਰੇ ਨਗਰ ਵਾਸੀ ਉਹਨਾਂ ਦਾ ਪਤਾ ਲੈਣ ਆਏ ਅਤੇ ਪੁੱਛਦੇ ਨੇ ਕਿ ਜਿੱਥੇ ਜਿੱਥੇ ਤੁਸੀਂ ਗਏ ਹੋ, ਉੱਥੋਂ ਦੇ ਹਾਲ ਕੀ ਹਨ? ਭਾਈ ਮਰਦਾਨਾ ਜੀ ਸਾਰਿਆਂ ਦੇ ਜਵਾਬ ਦਿੰਦੇ ਹਨ ਅਤੇ ਸਾਰੇ ਲੋਕ ਕਹਿਣ ਲੱਗੇ ਕਿ ਦੇਖੋ, ਭਾਈ ਮਰਦਾਨਾ ਜੀ ਦਾ ਸੁਭਾਅ ਕਿੰਨਾ ਸਹੀ ਹੋ ਗਿਆ। ਪਹਿਲਾਂ ਤਾਂ ਹਰੇਕ ਗੱਲ ਉੱਤੇ ਖਹਿੰਦੇ ਹੁੰਦੇ ਸਨ ਅਤੇ ਹੁਣ ਇਹਨਾਂ ਦਾ ਦਿਲ ਨਿਰਮਲ ਹੋ ਗਿਆ। ਅਤੇ ਭਾਈ ਮਰਦਾਨਾ ਜੀ ਨੇ ਦੋ ਕੁ ਘੜੀਆਂ ਘਰ ਵਿੱਚ ਬਿਤਾਈਆਂ ਹਨ ਅਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਯਾਦ ਆਈ ਕਿ ਬਹੁਤਾ ਪਰਿਵਾਰ ਦੇ ਨਾਲ ਮੋਹ ਨਹੀਂ ਪਾਉਣਾ। ਅਤੇ ਭਾਈ ਮਰਦਾਨਾ ਜੀ ਸਾਰਿਆਂ ਨੂੰ ਦੇਖ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਵੱਲ ਚਲੇ ਗਏ। ਜਦੋਂ ਭਾਈ ਮਰਦਾਨਾ ਜੀ ਘਰ ਪਹੁੰਚੇ ਤਾਂ ਉਹ ਵੇਖਦੇ ਹਨ ਕਿ ਸਾਹਮਣੇ ਗੁਰੂ ਨਾਨਕ ਦੇਵ ਜੀ ਦੀ ਮਾਤਾ ਜੀ, ਧੰਨ ਮਾਤਾ ਤ੍ਰਿਪਤਾ ਦੇਵੀ ਜੀ। ਜਦੋਂ ਮਾਤਾ ਤ੍ਰਿਪਤਾ ਜੀ ਨੇ ਦੇਖਿਆ ਤਾਂ ਸੋਚਣ ਲੱਗੇ ਕਿ ਇਹ ਤਾਂ ਭਾਈ ਮਰਦਾਨਾ ਜੀ ਹਨ ਅਤੇ ਉਹ ਬਹੁਤ ਤੇਜ਼ੀ ਨਾਲ ਦੌੜੇ ਅਤੇ ਆਪਣੇ ਗਲ ਨਾਲ ਲਾ ਕੇ ਬੜੇ ਖੁਸ਼ ਹੋਏ। ਉਹਨਾਂ ਨੂੰ ਆਪਣੇ ਪੁੱਤਰ ਦਾ ਹੀ ਚਿਹਰਾ ਨਜ਼ਰ ਆਇਆ ਭਾਈ ਮਰਦਾਨਾ ਜੀ ਵਿੱਚੋਂ। ਮਾਤਾ ਤ੍ਰਿਪਤਾ ਜੀ ਨੇ ਜਦੋਂ ਦਰਸ਼ਨ ਕੀਤੇ ਭਾਈ ਮਰਦਾਨਾ ਜੀ ਦੇ, ਬਹੁਤ ਕੁਝ ਕਹਿਣਾ ਚਾਹੁੰਦੇ ਸੀ, ਗਲਾ ਭਰ ਗਿਆ। ਕਾਫੀ ਚਿਰ ਬਾਅਦ ਧੀਰਜ ਧਾਰਨ ਕਰਕੇ ਭਾਈ ਮਰਦਾਨਾ ਜੀ ਨੂੰ ਆਖਿਆ, ਕਹਿਣ ਲੱਗੇ, ਮਰਦਾਨਿਆ, ਕੋਈ ਪੁੱਤਰ ਨਾਨਕ ਦੀ ਖਬਰ ਸੁਣਾ।
ਮਰਦਾਨਿਆ।
ਉਹਨਾਂ ਨੇ ਇਹ ਜਗ੍ਹਾ ਕਿਉਂ ਛੱਡ ਦਿੱਤੀ ਹੈ? ਕੀ ਕਮੀ ਸੀ ਇਸ ਘਰ ਵਿੱਚ? ਇਹ ਸਾਰੀਆਂ ਚੀਜ਼ਾਂ ਬਣੀਆਂ ਬਣਾਈਆਂ ਸਭ ਉਹਦਾ ਹੀ ਤਾਂ ਸੀ। ਕੀ ਹੋਇਆ ਜੇ ਥੋੜ੍ਹਾ ਜਿਹਾ ਪਿਤਾ ਜੀ ਨੇ ਝਿੜਕ ਦਿੱਤਾ, ਦੋ ਚਪੇੜਾਂ ਵੀ ਮਾਰ ਦਿੱਤੀਆਂ, ਕਿੱਡੀ ਕੁ ਗੱਲ ਸੀ? ਕਿਉਂ ਉਹਨਾਂ ਨੇ ਘਰ-ਬਾਰ ਛੱਡ ਦਿੱਤਾ? ਤੇ ਜਦੋਂ ਦੇ ਤੁਸੀਂ ਘਰੋਂ ਗਏ ਹੋ, ਨਾ ਹੀ ਕੋਈ ਤੁਹਾਡੀ ਚਿੱਠੀ, ਨਾ ਹੀ ਪੱਤਰ ਤੇ ਨਾ ਹੀ ਕਿਸੇ ਹੋਰ ਨੇ ਤੁਹਾਡੇ ਬਾਰੇ ਦੱਸਿਆ। ਮੈਂ ਹਰ ਰੋਜ਼ ਪਛਤਾਉਂਦੀ ਹਾਂ ਕਿ ਰੱਬ ਨੇ ਮੈਨੂੰ ਇੱਕ ਪੁੱਤਰ ਦਿੱਤਾ ਸੀ ਤੇ ਉਹ ਵੀ ਮੇਰੇ ਨੇੜੇ ਨਹੀਂ ਰਹਿੰਦਾ। ਅਤੇ ਭਾਈ ਮਰਦਾਨਾ ਜੀ ਨੇ ਕਿਹਾ ਕਿ ਜਦੋਂ ਅਸੀਂ ਸੁਲਤਾਨਪੁਰ ਰਹਿੰਦੇ ਹੁੰਦੇ ਸੀ, ਮੈਂ ਉਦੋਂ ਤਾਂ ਉਹਨਾਂ ਦੇ ਨਾਲ ਰਹਿੰਦਾ ਸੀ, ਫਿਰ ਪਤਾ ਨਹੀਂ ਗੁਰੂ ਨਾਨਕ ਦੇਵ ਜੀ ਕਿੱਧਰ ਵਿਰਾਜਮਾਨ ਹੋ ਗਏ, ਉਹਨਾਂ ਦਾ ਕੋਈ ਪਤਾ ਨਹੀਂ ਸੀ।
ਇਹ ਗੱਲ ਸੁਣ ਕੇ ਮਾਤਾ ਤ੍ਰਿਪਤਾ ਜੀ ਬਹੁਤ ਦੁਖੀ ਹੋਏ। ਜਿਵੇਂ ਪੁੱਤਰ ਤੋਂ ਵਿਛੋੜਾ ਹੁੰਦਾ ਹੈ ਤਾਂ ਬਹੁਤ ਦੁੱਖ ਹੁੰਦਾ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਮਨ੍ਹਾ ਕੀਤਾ ਹੋਇਆ ਸੀ ਵੀ ਮਰਦਾਨਿਆ, ਤੂੰ ਜਾ ਕੇ ਮਿਲ ਆ, ਮੈਂ ਨਹੀਂ ਮਿਲਣਾ, ਅਸਾਂ ਇੱਥੇ ਹੀ ਰਵਾਂਗੇ। ਅਤੇ ਮਾਤਾ ਤ੍ਰਿਪਤਾ ਜੀ ਬਹੁਤ ਦੁਖੀ ਹੋਏ। ਕਈ ਚਿਰ ਭਾਈ ਮਰਦਾਨਾ ਜੀ ਮਾਤਾ ਜੀ ਕੋਲ ਬੈਠੇ ਅਤੇ ਉੱਧਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਵੀ ਭਾਈ ਮਰਦਾਨਾ ਜੀ ਨੂੰ ਉਡੀਕ ਰਹੇ ਸਨ ਕਿ ਕਦੋਂ ਆਉਣਗੇ। ਤਾਂ ਭਾਈ ਮਰਦਾਨਾ ਜੀ ਉੱਠ ਕੇ ਚੱਲ ਪਏ ਹਨ ਅਤੇ ਮਾਤਾ ਤ੍ਰਿਪਤਾ ਜੀ ਨੇ ਸੋਚਿਆ ਕਿ ਜਿੱਥੇ ਮਰਦਾਨਾ ਹੈ, ਉੱਥੇ ਮੇਰਾ ਪੁੱਤਰ ਜ਼ਰੂਰ ਹੋਵੇਗਾ। ਅਤੇ ਜਿੱਧਰ ਜਿੱਧਰ ਭਾਈ ਮਰਦਾਨਾ ਜੀ ਗਏ ਤਾਂ ਮਾਤਾ ਜੀ ਵੀ ਉਹਨਾਂ ਦੇ ਪਿੱਛੇ ਪਿੱਛੇ ਹੀ ਜਾਣ ਲੱਗੇ ਅਤੇ ਥੈਲੇ ਵਿੱਚ ਖਾਣ ਪੀਣ ਦਾ ਸਮਾਨ ਅਤੇ ਉਹਨਾਂ ਜੀ ਦੇ ਵਸਤਰ ਲੈ ਕੇ ਭਾਈ ਮਰਦਾਨਾ ਜੀ ਦੇ ਪਿੱਛੇ ਪਿੱਛੇ ਚੱਲ ਪਏ। ਮਾਤਾ ਤ੍ਰਿਪਤਾ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਹੇ ਮਰਦਾਨਿਆ, ਮੈਨੂੰ ਪਤਾ ਹੈ ਕਿ ਉਹਨਾਂ ਨੇ ਤੈਨੂੰ ਬਚਨ ਦਿੱਤਾ ਹੈ, ਪਰ ਤੈਨੂੰ ਸਭ ਕੁਝ ਪਤਾ ਹੈ, ਮੈਨੂੰ ਪਤਾ ਹੈ ਇਹ ਗੱਲ। ਮੇਰੇ ਹਿਰਦੇ ਵਿੱਚ ਮੋਹ ਦੀ ਮਾਇਆ ਬਹੁਤ ਹੈ, ਬਹੁਤ ਚਿਰ ਹੋ ਗਿਆ ਪੁੱਤਰ ਨੂੰ ਮਿਲੇ, ਇੱਕ ਵਾਰ ਮਿਲਾ ਦੇ ਬਸ। ਭਾਈ ਮਰਦਾਨਾ ਜੀ ਨੇ ਤਾਂ ਨਹੀਂ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਕਿੱਥੇ ਹਨ, ਉਹਨਾਂ ਨੇ ਬਚਨ ਨਹੀਂ ਤੋੜਿਆ, ਪਰ ਮਾਤਾ ਤ੍ਰਿਪਤਾ ਜੀ ਆਪ ਹੀ ਖੂਹ ਕੋਲ ਪਹੁੰਚ ਗਏ। ਉਹਨਾਂ ਦੇ ਪਿੱਛੇ ਪਿੱਛੇ ਜਾ ਕੇ ਉਹਨਾਂ ਨੇ ਆਪ ਹੀ ਪਤਾ ਲਾ ਲਿਆ। ਜਦੋਂ ਦੂਰ ਤੋਂ ਹੀ ਦੇਖਿਆ ਬਾਬਾ ਨਾਨਕ ਜੀ ਨੇ ਕਿ ਮਾਤਾ ਜੀ ਆ ਰਹੇ ਹਨ, ਤਾਂ ਉਹ ਉੱਠ ਕੇ ਖੜ੍ਹੇ ਹੋ ਗਏ ਅਤੇ ਆ ਕੇ ਉਹਨਾਂ ਦੇ ਪੈਰੀਂ ਪਏ ਤੇ ਗੁਰੂ ਨਾਨਕ ਦੇਵ ਜੀ ਨੇ ਮੱਥਾ ਟੇਕਿਆ। ਮਾਤਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਜੱਫੀ ਪਾ ਲਈ। ਸਾਧ ਸੰਗਤ ਜੀ, ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।